ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਟਾਈਮ ਜੀ 26 ਤਰੀਕ, ਟਾਈਮ ਵੱਜ ਗਏ 6। ਮੀਂਹ ਅੱਜ ਹਟ ਗਿਆ, 2 ਕੁ ਵਜੇ ਹਟ ਗਿਆ ਸੀ ਆਪਣੇ। ਬਹੁਤ ਮੁਸ਼ਕਲ ਨਾਲ ਹੱਥ ਬੇਨਤੀਆਂ ਕਰ ਕਰ ਰੱਬ ਨੂੰ ਹਟਾਇਆ। ਚਲੋ ਜੀ, ਜਿਹੜਾ ਟਾਈਮ ਨਿਕਲਦਾ ਉਹ ਵੀ ਵਧੀਆ ਹੈ ਨਾ। ਜੇ 2 ਘੰਟੇ ਹੋਰ ਮੀਂਹ ਪੈ ਜਾਂਦਾ ਸਾਡਾ ਬਸ ਘਰਾਂ ਦਾ ਵੀ ਕੰਮ ਖਰਾਬ ਹੋ ਜਾਂਦਾ। ਪਰਮਾਤਮਾ ਨੇ ਚੱਲ ਫਿਰ ਵੀ ਹੱਥ ਦੇ ਕੇ ਰੱਖ ਤੇ ਮੀਂਹ ਹਟ ਗਿਆ, ਬਹੁਤ ਵਧੀਆ ਹੋ ਗਿਆ। ਸਾਰੇ ਕਿਤੇ ਮੀਂਹ ਨਾ ਪਵੇ, 2-4 ਦਿਨ ਨਾ ਪਵੇ, ਚੱਲ ਥੋੜ੍ਹਾ ਥੋੜ੍ਹਾ ਪੈਂਦਾ ਰਹੇ, ਕੋਈ ਗੱਲ ਨਹੀਂ, ਪਰ ਇਸ ਵਾਰ ਤਾਂ ਰੱਬ ਨੇ ਬਹੁਤ ਜ਼ਿਆਦਾ ਮੀਂਹ ਪਾਇਆ। ਮੈਨੂੰ ਇੰਨੀ ਟੈਨਸ਼ਨ ਹੋਈ, ਪਤਾ ਨਹੀਂ ਮੈਨੂੰ ਹੁਣ ਚੱਕਰ ਲੱਗੇ ਪਏ ਨੇ, ਕੰਨਾਂ 'ਚ ਟੀ ਟੀ ਹੋਈ ਜਾਂਦੀ। ਪਹਿਲਾਂ ਮੈਂ ਫੋਨ ਤੇ ਗੱਲ ਕਰ ਰਹੀ, ਮੇਰਾ ਸਾਰਾ ਸਿਰ ਘੁੰਮ ਗਿਆ ਜਰਕ ਦੇ ਮੈਂ ਫੋਨ ਕੱਟਤਾ, ਪਤਾ ਨਹੀਂ ਕੀ ਹੋ ਗਿਆ। ਹੁਣ ਮੈਂ ਦੇਖਦੀ ਹਾਂ, ਜਾਂ ਤਾਂ ਮੈਂ ਪਿੰਦਰ ਨੂੰ ਲੈ ਕੇ ਜਾਂਦੀ ਹਾਂ, ਬੀਪੀ ਬੂਪੀ ਚੈੱਕ ਕਰਾ ਕੇ ਆਉਂਦੀ ਹਾਂ। ਸਿਰ ਵੀ ਐਂ ਹੋਇਆ ਪਿਆ, ਖੜਿਆ ਨਹੀਂ ਜਾਂਦਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਣੇ ਕਮਰਿਆਂ ਦਾ ਕੀ ਹਾਲ ਹੈ। ਦੇਖੋ, ਇੱਦਾਂ ਹੁਣ ਸੜਕ, ਸੌਰੀ, ਛੱਤ ਸੁੱਕ ਗਈ ਸਾਰੀ। ਤੇ ਇੱਥੇ ਨਾ ਜਿੱਥੇ ਜਿੱਥੇ ਪਾਣੀ ਚ ਆਉਂਦਾ ਤੇ ਉਰੇ ਦੇਖੋ, ਇਹ ਪੀਲਾ ਹੋ ਗਿਆ। ਆਹ ਦੇਖੋ, ਅਸੀਂ ਨੇ ਤਿੰਨ ਚਾਰ ਵਾਰ ਸਾਫ਼ ਕਰੀ ਹੈ ਉੱਪਰੋਂ ਨਾਲੇ ਨੀਚੋਂ, ਫਿਰ ਇਹ ਸੁੱਕ ਗਿਆ। ਚਲੋ ਹੁਣ ਮੀਂਹ ਹਟ ਗਿਆ, ਨਾਲ ਦੀ ਨਾਲ ਇੱਧਰੋਂ ਹਟ ਗਿਆ। ਇੱਧਰ ਵੀ ਆਪਣੇ ਇਹੀ ਹਾਲ ਸੀ, ਇਹ ਕਮਰੇ ਦੇ ਵਿੱਚ ਵੀ ਉਹ ਪ੍ਰੈਸ ਵਾਲੀ ਜਗ੍ਹਾ ਤੇ ਉੱਥੋਂ ਚੋਂਦਾ ਸੀਗਾ, ਸਾਰੀ ਛੱਤ ਸਾਰੇ ਘਰ ਚੋਣ ਲੱਗ ਗਿਆ। ਇਹ ਨਾ ਪਹਿਲਾਂ ਦੇ ਬਣੇ ਹੋਏ ਨੇ ਦੋ ਕਮਰੇ, ਇਹਨਾਂ 'ਚ ਪਤਾ ਨਹੀਂ ਕੀ ਦਿੱਕਤ ਹੈ, ਇਹ 'ਚ ਆਉਂਦਾ। ਹੋਰ ਇੱਧਰ ਦੂਜਾ ਬਰਾਂਡਾ ਸਾਡਾ, ਜਿਹੜੇ ਨਵੇਂ ਬਣਾਏ ਹੋਏ ਨੇ, ਇਹ ਨਹੀਂ ਚੋਂਦੇ, ਨਾ ਰਸੋਈ ਵਗੈਰਾ ਕੋਈ ਵੀ। ਲਓ ਜੀ, ਹੁਣ ਟੋਕਾ ਕਰਤਾ ਮੱਝਾਂ। ਦੇਖੀ, ਨਾਲ ਦੀ ਨਾਲ ਆਠਰ ਗਿਆ ਫਰਸ਼ ਨਾ, ਨਾਲ ਦੀ ਨਾਲ ਆਠਰ ਗਿਆ ਥਾਂ, ਬੁਰਾ ਹਾਲ ਹੋਇਆ ਪਿਆ ਸੀ। ਚੱਲ ਕਾ ਹੁਣ ਤਾਂ ਥੋੜ੍ਹੀ ਜਿਹੀ ਧੁੱਪ ਜੀ ਨਾਲ ਕੱਪੜੇ ਜੇ ਵੀ ਠੀਕ ਹੋ ਗਏ। ਪਿੰਦਰ ਕਿੱਧਰ ਗਿਆ? ਉਹ ਬੋਲ ਮਾਰਦੇ ਆ। ਇੱਧਰ ਜੀ ਲਾ ਦੇ ਕੁਕੜੀਆਂ ਜੀਆਂ। ਆ ਇੱਧਰ ਤੜਕੇ ਪਰਦੇ ਲਾ ਕੇ ਇੱਥੋਂ ਇੱਥੇ ਫੇਰ ਚੱਕ ਲਾਂਗੇ। ਇਹ ਫੇਰ ਹੈਂ? ਸੁੱਕਣੀਆਂ ਪਾਉਣ ਦੀ ਕੋਸ਼ਿਸ਼ ਨਾ ਕਰਿਓ ਬਈ ਇਹਨਾਂ ਨੂੰ। ਪਿੰਦਰ ਤੜਕੇ ਕਹਿੰਦਾ ਪਿੰਡ ਵਾਲਿਆਂ ਨੂੰ ਨਾ ਦੱਸ ਦਿਓ ਵੀ ਸਾਡੀ ਮੱਕੀ ਮੀਂਹ ਪਵਾਉਂਦੀ ਹੈ। ਢਾਹ ਲੈਣਗੇ ਆਪਾਂ ਨੂੰ ਆ ਕੇ। ਸੱਚੀ ਗੱਲ ਆ, ਤੇ ਅੱਜ ਚੱਕਤੀ ਆਪਾਂ ਨੇ, ਅੱਜ ਹੀ ਹਟ ਗਿਆ। ਆਪਾਂ ਤਾਂ ਲਿਆਇਆ ਨਾ ਕਰੋ ਨਾ ਮਿਰਚਾਂ ਕੋਈ ਸੁਕਾਉਣ।
ਜਗ੍ਹਾ ਬਦਲੇ।
ਕੋਈ ਮਰਜ਼ੀ ਜਗ੍ਹਾ ਬਦਲ ਲੈ, ਕੁਛ ਮਰਜ਼ੀ ਕਰ ਲੈ। ਦੇਖ, ਪਹਿਲਾਂ ਤੂੰ ਮਿਰਚਾਂ ਲਿਆਇਆ, ਮਿਰਚਾਂ ਨਹੀਂ ਸੁੱਕਣ ਦਿੱਤੀਆਂ, ਉਹ ਤੋਂ ਬਾਅਦ ਤੂੰ ਦੂਜੀ ਮੱਕੀ ਲਿਆ ਤੇ ਉਹ ਮਸਾਂ ਸੁਕਾਈ ਹੈ। ਆਹ ਹੁਣ ਤੀਜੀ ਮੱਕੀ ਨਾਲ ਪੰਗਾ ਲਿਆ ਸਾਰੇ। ਹੁਣ ਨਹੀਂ ਪੰਗਾ ਲੈਂਦੇ, ਡੋਬ ਤੇ ਤੀ ਬਾਪੂ।
ਉਹ ਕਾਏ ਦਿਨ ਸੁੱਕੀ ਨਹੀਂ ਦਿੰਦੇ।
ਉਹ ਲੈ 8-10 ਦਿਨ ਪਈ ਰਹੀ ਹੈ, ਮਸਾਂ ਸੁੱਕੀ ਹੈ। ਹੋਰ ਸੈਫੀ ਕਿੱਧਰ ਫਿਰਦਾ ਪ੍ਰਧਾਨ ਬਣਿਆ? ਇੱਧਰ ਇੱਕ ਸਾਈਡ ਤੇ ਕਰਦੇ, ਵਿਚਾਲੇ ਕਾਹਨੂੰ ਖੜੀ?
ਕਿੱਧਰ?
ਇੱਧਰ।
ਇੱਧਰ ਕਰ।
ਫਿਰ ਜਾ ਇੱਥੇ ਬੈਕ ਕਰ। ਕਿੱਥੇ ਪਿੰਦਰ? ਹੈ ਤਾਂ ਨਹੀਂ, ਐਂ ਪਤਾ ਅੰਦਰ ਹੀ ਪਿਆ ਹੋਵੇ। ਹਾਏ ਹਾਏ, ਮਾੜਾ ਜਿਹਾ ਤੋਂ ਹੋ ਗਿਆ। ਤੜਕੇ ਦੇ ਨੇ 18 ਵਾਰੀ ਤਾਂ ਆਪਾਂ ਬਰਾਂਡਾ ਸਾਫ਼ ਕਰਤਾ। ਮੈਸਾਂ ਵੀ 2 ਦਿਨ ਹੋ ਗਏ ਠੀਕ ਬੈਠੀਆਂ ਨੇ, ਬਾਹਰ ਇਹ ਚਾਂਬਲ ਜਾਂਦੀਆਂ ਤੇ ਜਾ ਕੇ।
ਇਹਨਾਂ ਨੂੰ ਸਾਰਾ ਪਤਾ ਮੀਂਹ ਪੈ ਰਿਹਾ। ਲਓ ਜੀ, ਪਹਿਲਾਂ ਮੈਨੂੰ ਆਏਂ ਸੀ ਮੈਂ ਪਕੌੜਿਆਂ ਦੀ ਸਬਜ਼ੀ ਬਣਾ ਦੂੰ। ਹਾਏ, ਮੈਂ ਉਹ ਕੀ ਕਰੀ, ਪੀਤੀ ਗਾਲਾਂ ਦੀ ਪੈਰ ਲਿਬੜੇ। ਤੇ ਹੁਣ ਮੇਰਾ ਸਰੀਰ ਕੰਡਮ ਹੈ, ਮੈਨੂੰ ਇੱਕਦਮ ਪਤਾ ਨਹੀਂ ਬੀਪੀ ਘਟ ਗਿਆ, ਪਤਾ ਨਹੀਂ ਕੀ ਹੋ ਗਿਆ ਮੈਨੂੰ, ਐਂ ਹੋਇਆ ਪਿਆ ਸਿਰ 'ਚ, ਸੋ ਐਂ ਅੱਖਾਂ ਮੂਹਰੇ ਹਨੇਰੀ ਆ ਜਾਂਦੀ ਹੈ। ਹੁਣ ਮੈਂ ਕੱਦੂ ਦੀ ਸਬਜ਼ੀ ਬਣਾਉਂਗੀ, ਕੁਛ ਮਰਜ਼ੀ ਕਰਨ, ਲੜਨ ਚਾਹੇ ਮੇਰੇ ਨਾਲ, ਕੁਛ ਮਰਜ਼ੀ ਕਰਨ। ਚਲੋ ਜੀ, ਪਹਿਲਾਂ ਆਪਾਂ ਡਾਕਟਰ ਕੋਲੇ ਜਾਈਏ, ਫਿਰ ਮਿਲਦੇ ਹਾਂ। ਲਓ ਜੀ, ਟਾਈਮ ਹੋ ਗਿਆ 6:30 ਦਾ। ਆਪਾਂ ਨੇ ਰਸੋਈ ਸਾਫ਼ ਕਰਤੀ ਤੇ ਸੂਟਾਂ ਦੀ ਵੀਡੀਓ ਹੈ ਜਿਹੜੀ ਅਪਲੋਡ ਕਰਤੀ। ਹੁਣ ਆਪਾਂ ਪਾਣੀ ਦੇਖ ਕੇ ਆਉਂਦੇ ਹਾਂ ਵੀ ਕਿੰਨਾ ਘਟ ਗਿਆ। ਮੈਂ ਸਵੇਰੇ ਦੇਖ ਕੇ ਆਈ, ਸਵੇਰੇ ਬਹੁਤ ਘਟ ਗਿਆ ਸੀ। ਅੱਜ ਆਪਣੇ ਥੋੜ੍ਹਾ ਜਿਹਾ ਦੋ ਵਾਰ ਸੜਾਕਾ ਜਿਹਾ ਆਇਆ ਮੀਂਹ ਦਾ, ਮੀਂਹ ਨਹੀਂ ਆਇਆ। ਤੇ ਹੁਣ ਮੈਂ ਗੋਲੀਆਂ ਲਈਆਂ ਨੇ ਦੋ ਟਾਈਮ, ਬੀਪੀ ਠੀਕ ਹੈ, ਥੋੜ੍ਹੇ ਜਿਹੇ ਕੰਨ ਜਿਹੇ ਬੰਦ ਹੋ ਰਹੇ ਨੇ। ਇੱਧਰ ਦੇਖੋ ਸੂਟਾਂ ਵਾਲਿਆਂ ਦਾ ਹਾਲ। ਆਪਣਾ ਸਾਰਾ ਕਮਰਾ ਸੁੱਕ ਗਿਆ। ਹੁਣ ਇੱਥੇ ਗੱਦੇ ਲਾ ਕੇ ਇਹਨੇ ਵੀਡੀਓ ਬਣਾ ਲਈ, ਬਾਕੀ ਆਪਾਂ ਸਵੇਰੇ ਸੈਟਿੰਗ ਕਰਾਂਗੇ ਸੂਟਾਂ ਦੀ। ਆਹ ਸਾਰੇ ਪਾਰਸਲ ਕੱਢਣ ਵਾਲੇ ਨੇ ਇੱਥੋਂ, ਇਹ ਚੱਲ ਖਾਲੀ ਹੋ ਜਾਊਗਾ ਹਨਾ, ਫਿਰ ਦੇਖਦੇ ਹਾਂ। ਤੇ ਬਾਕੀ ਭੈਣਾਂ ਬੁਕਿੰਗ ਜਲਦੀ ਜਲਦੀ ਕਰ ਲਓ ਸੂਟਾਂ ਦੀ। ਸਾਰਾ ਫਰਸ਼ ਵਗੈਰਾ ਸੁੱਕ ਗਿਆ, ਹੁਣ ਤਾਂ ਚੱਲ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋ ਗਿਆ। ਮੇਰੀ ਚੁੰਨੀ ਕਿੱਥੇ ਹੈ? ਆਹ ਕੱਪੜੇ ਧੋ ਕੇ ਲਾਹੇ ਅਸੀਂ, ਸੁਕਾਏ ਹੋਏ ਨੇ, ਹੁਣ ਇਹਨਾਂ ਦੀਆਂ ਤਹਿਆਂ ਮਾਰ ਦਾਂਗੇ ਇੱਥੇ। ਮੈਂ ਲਾਹ ਕੇ ਲਈ ਤੀ, ਇੰਨੇ ਮੈਂ ਉੱਧਰ ਰਸੋਈ ਸਾਫ਼ ਕਰਨ ਲੱਗ ਗਈ, ਭਾਂਡੇ ਮਾਂਜਣ ਵਾਲੇ ਕੋਲ। ਤੇ ਹੁਣ ਫੇਰ ਸਬਜ਼ੀ ਦਾ ਅਸੀਂ ਕੁੱਕੜੀਆਂ ਕੱਢਣੀਆਂ ਸ਼ੁਰੂ ਕਰਤੀਆਂ। ਮੈਂ ਤਾਂ ਧੁੱਪੇ ਪਾਈ ਹੋਈ ਨਹੀਂ ਮੱਕੀ, ਫੇਰ ਫੇਰ ਮੀਂਹ ਆ ਜਾਂਦਾ। ਲਓ ਜੀ, ਰਸੋਈ ਆਪਾਂ ਸਾਫ਼ ਕਰਤੀ। ਹੁਣ ਮੈਂ ਆ ਕੇ ਦੇਖਦੀ ਹਾਂ ਕੱਦੂ ਦੀ ਸਬਜ਼ੀ ਬਣਾਵਾਂ ਜਾਂ ਮੈਂ ਕੋਈ ਹੋਰ ਸਬਜ਼ੀ ਆ। ਇੱਕ ਪਲੇਟ ਭਰ ਕੇ ਲਈ ਤੀ ਕੱਢਣ ਨੂੰ, ਇੱਥੇ ਹੀ ਰਹਿ ਗਈ। ਆਹ ਅੱਜ ਵਾਲੀਆਂ ਉਰੇ ਸਿੱਟਤੀਆਂ। ਬੂਟ ਗਿੱਲੇ ਹੋ ਗਏ, ਬੂਟ ਗਿੱਲੇ ਹੋ ਗਏ। ਵਿਹੜਾ ਜਿਹਾ ਸੁੱਕ ਗਿਆ ਵਧੀਆ।
ਅੱਛਾ, ਚੂਹੀਆਂ ਦੋ ਤਿੰਨ ਅੰਦਰ ਵੜੀਆਂ ਨੇ।
ਇੱਕ ਚੂਹੀ ਉਧਰ ਵੀ ਫਿਰਦੀ ਆ ਕੜੱਕਾ ਲਾਉਣ ਵਾਲਾ। ਦੂਜਾ ਕੜੱਕਾ ਕਿੱਥੇ ਹੈ?
ਇੱਕ ਤਾਂ ਆਦੀ, ਦੋ ਚਾਰ ਨੇ, ਹੁਣ ਇੱਕ ਥੋੜ੍ਹਾ।
ਚਾਰ ਨਹੀਂ, ਉਹ ਤਾਂ ਲੈ ਗਏ ਦੋ ਤਾਂ।
ਦੋ ਕੌਣ ਲੈ ਗਏ?
ਹੁਣ ਜਿਹਦੇ ਹੈਗੇ ਤੇ ਅਗਲੇ ਆਪਾਂ ਨੇ ਕਾਠ ਮਾਰਨਾ ਨੇ।
ਆ ਵੀ ਬੱਠਲ ਜੀ ਕਾਹਦਾ ਸੱਪ ਤੇ।
ਕੀ ਪਾ ਦੇ, ਪੱਲੀ ਸੁੱਕ ਜੂਗੀ, ਪੱਲੀ ਸੁੱਕ ਜੂ, ਪਾ ਦੇ। ਲਓ ਜੀ, ਆਪਣੇ ਬੂਟੇ ਵਧੀਆ ਸੋਹਣੇ ਹੋ ਗਏ। ਹਟ ਜਾ ਆ ਭੈਣ ਨੂੰ। ਲਓ ਜੀ, ਆਪਾਂ ਤੁਹਾਨੂੰ ਪਾਣੀ ਦਿਖਾਈਏ, ਆਪਣਾ ਡੱਕਾ ਕਿੱਥੇ ਗੱਡਿਆ ਹੋਇਆ ਸੀ। ਆ ਉਰੇ ਗੱਡਿਆ ਸੀ ਡੱਕਾ, ਇੱਥੇ ਆ ਸੀ। ਇੱਥੋਂ ਪਾਣੀ ਉਹ ਉੱਥੇ ਵਗ ਗਿਆ, ਇਹ 3 ਕੁ ਫੁੱਟ ਘਟ ਗਿਆ, ਘਟ ਗਿਆ। ਹੁਣ ਤਾਂ ਕੱਖ ਦਿਖਣ ਲੱਗ ਗਏ। ਕੱਲ੍ਹ ਬੁਰਾ ਹਾਲ ਸੀ ਇੱਥੇ, ਵੱਟਾਂ ਵੀ ਦਿਖਣ ਲੱਗ ਗਈਆਂ। ਕੱਲ੍ਹ ਤਾਂ ਜਮੀ ਨਹੀਂ ਦੀਂਹਦਾ ਸੀ ਕੁਛ ਵੀ। ਖੇਤ ਵਾਲਾ ਹਜੇ ਦੇਖ ਕੇ ਆਉਣਾ ਕੀ ਮਾਹੌਲ ਆ। ਇੱਧਰੋਂ ਖਾਲੀ ਵਾਲਾ ਵੀ ਘਟ ਗਿਆ ਹੁਣ ਤਾਂ, ਪਹੀ ਵਾਲਾ, ਸੌਰੀ, ਖਾਲੀ ਵਾਲਾ ਹੀ ਜ਼ਿਆਦਾ ਰਹਿੰਦਾ। ਆਹ ਦੇ ਆ ਪਹੀ ਕੱਲ੍ਹ ਸਾਰੀ ਭਰ ਗਈ ਤੇ ਇੱਥੋਂ ਤੱਕ। ਅੱਜ ਤਾਂ ਬਹੁਤ ਫਰਕ ਪੈ ਗਿਆ, 3 ਫੁੱਟ ਪਾਣੀ ਦਾ ਫਰਕ ਪੈ ਗਿਆ ਹੁਣ। ਬਾਕੀ ਹੋਰ ਘਟ ਜੂਗਾ ਜੇ ਇੱਕ ਰਾਤ ਵਧੀਆ ਉਹ ਰੱਖੀ। ਤੈਨੂੰ ਖੇਚਲਾ ਹੋ ਗਈ ਆਉਣ ਦੀ, ਨਾਲ ਨਾਲ ਆ ਗਿਆ ਵੀ ਉਹ ਉੱਧਰ ਕਿਤੇ ਹੋਰ ਨਾ ਵਗ ਜੇ, ਹੈਂ।
ਕੱਖ ਦੇਖੋ ਹੁਣ ਬਚਣਗੇ ਕਿ ਮਰਨਗੇ, ਆਹ ਤਾਂ ਸੁੱਕ ਗਈ, ਇੰਨੀ ਪੀਲੀ ਹੋ ਗਈ। ਉਹ ਥੱਬਾ ਜਿਹਾ ਭਾਵੇਂ ਬਚ ਜੇ ਇੱਕ, ਸਾਡੇ ਵਾਲੇ ਵੀ ਸੁੱਕ ਗਏ। ਦੇਖਿਓ, ਉਹ ਰੋਟੀ ਖਾਣ ਦੀ ਮਾਰੀ ਕਿ ਮੈਂ ਉਹਨੂੰ ਦੁੱਧ ਪਾਤਾ, ਉੱਥੇ ਹੀ ਬਹਿ ਗਈ। ਮੌਸਮ ਠੀਕ ਹੋ ਗਿਆ ਹੁਣ ਪਰਮਾਤਮਾ ਦੀ ਕਿਰਪਾ ਨਾਲ। ਆ ਜਾ ਸੈਫੀ। ਆ ਬੈਠੀ ਹੈ, ਹਜੇ ਇਹਨੂੰ ਰੋਟੀ ਪਾਉਣੀ ਹੈ। ਦੇਖੀ, ਉਹਨੂੰ ਪਤਾ ਵੀ ਮੈਨੂੰ ਹਜੇ ਰੋਟੀ ਰਹਿੰਦੀ ਹੈ ਮੇਰੀ, ਦੁੱਧ ਪੀ ਕੇ ਇੱਥੇ ਬਹਿ ਗਈ।
ਗਈ ਨਹੀਂ।
ਨਾ, ਹੁਣ ਰੋਟੀ ਖਾ ਕੇ ਫੇਰ ਜਾਊਗੀ।
ਕੱਢਿਆ ਪਾਣੀ।
ਆਪਾਂ ਹੁਣ ਉੱਥੇ ਖੇਤ ਤੱਕ ਮੋਟਰਸਾਈਕਲ ਤੇ ਜਾਵਾਂਗੇ। ਸੈਫੀ ਜਾਊ ਨਾਲ।
ਇਹ
ਇਹ ਤਾਂ 5 ਮਿੰਟ ਚ ਵਗ ਜੂ, ਇਹ ਆਪਣੇ ਤੋਂ ਪਹਿਲਾਂ ਜਾਊ। ਮਨੀ ਪਲਾਂਟ ਫੇਰ ਫੁੱਟਿਆ। ਇਹਨੂੰ ਵਿਚਾਰੇ ਨੂੰ ਚਾਰ ਟਾਹਣੀਆਂ ਕੱਢਣ ਦੇ ਦਿੰਦੇ ਨੇ, ਫੇਰ ਖਾ ਜਾਂਦੀਆਂ ਨੇ, ਫੇਰ ਫੁੱਟਿਆ ਹੁੰਦਾ, ਫੇਰ ਖਾ ਜਾਂਦੀਆਂ ਨੇ। ਹੁਣ ਦੇਖੋ ਮਨੀ ਪਲਾਂਟ ਤਕੜਾ ਕਿ ਮੈਸਾਂ ਤਕੜੀਆਂ ਨੇ।
ਹੁਣ ਇਹਨੂੰ ਪਰਾਂ ਕਰਾਂਗੇ।
ਪਰ ਚਲਾਈ 2 ਵਜੇ ਇੱਧਰ, ਮੈਂ ਇੱਧਰ ਆਈ ਹੋਈ ਨਹੀਂ ਸੀ।
ਹੈਂ?
ਚਲਾਇਆ ਹੀ 2 ਵਜੇ। ਕਿਹੜਾ ਪੱਖਾ?
ਹੈਂ?
ਕਿਹੜਾ ਪੱਖਾ? ਪੂਜੀਆ ਖਾਨਾ।
ਅੰਦਰ ਚੱਲ ਰਿਹਾ ਜਿਹੜਾ।
ਚਲਾਈ 2 ਵਜੇ, ਸੁੱਕ ਜਾਣ ਦੇ ਮਾੜੀ ਜਿਹੀ, 7 ਨੂੰ ਹਵਾ ਲੱਗ ਜੂ।
ਆ ਖੋਲ੍ਹਿਆ ਨਹੀਂ ਹੈਗਾ ਕੱਲ੍ਹ ਦਾ।
ਮੈਂ ਨਹੀਂ ਖੋਲ੍ਹਿਆ। ਮੈਂ ਮੈਂ ਤਾਂ ਬਿਸਕੁਟ ਖਾਧੇ ਤੇ ਹੁਣ ਆਹ ਤਿੰਨ ਝਾਰਨੀਆਂ ਕੱਢਤੀਆਂ ਨੇ ਮੱਕੀ ਦੀਆਂ, ਇੱਕ ਰਹਿ ਗਈ।
ਆਹ ਤਾਂ ਮਿੱਠਾ ਹੋ ਜਾਂਦਾ ਯਾਰ। ਆਹ ਵਧੀਆ ਹੁੰਦਾ।
ਹੁਣ ਇਹ
ਆਹ ਗਿੱਲਾ ਕਰ ਰੱਖਿਆ ਨਹੀਂ।
ਕੀ?
ਪਾੜ ਕੇ ਧਰਿਆ ਪਿਆ।
ਖੋਲ੍ਹਿਆ ਕਿਹਨੇ? ਤੈਂ ਖੋਲ੍ਹਿਆ ਸੀ ਰਾਤ।
ਪਹਿਲਾਂ ਖੁੱਲ੍ਹਿਆ ਪਿਆ ਸੀ, ਮੈਂ ਕੋਈ ਨਹੀਂ ਖੋਲ੍ਹਿਆ।
ਚੱਲ ਚੰਗਾ, 5 ਰੁਪਈਆਂ ਦਾ ਪੈਕਟ ਹੈ ਤੇ ਸਾਰੇ ਘਰ ਚ ਮੱਕੀ ਮੱਕੀ ਕਰ ਰੱਖੀ ਆ। ਪਈ ਐ ਇੱਕ ਟੋਕਰੀ, ਉਹ ਪਈ ਐ ਕੁਛ, ਉਹ ਉੱਥੇ ਪਈਆਂ ਨੇ। ਉਹ ਕੀ? ਮੈਂ ਤਿੰਨ ਕੱਢਤੀਆਂ, ਚੌਥੀ ਆ ਇੱਥੇ ਹੀ ਰਹਿ ਗਈ। ਮੇਰਾ ਗੂਠਾ ਦੁਖਣ ਲੱਗ ਗਿਆ।
ਅੱਛਾ, ਇੰਨੀ ਨਹੀਂ ਚੌਥੀ।
ਹਾਂ।
ਇਹ ਤਾਂ ਹੋ ਜੂ 20 ਕਿਲੋ।
ਹੋ ਜੂਗੀ ਆਰਾਮ ਨਾਲ।
ਕਿਲੋ 10, 15 ਕਿਲੋ ਬਹੁਤ ਆ।
ਹੋ ਜੂਗੀ 20 ਕਿਲੋ ਤਾਂ, ਜਿੰਨੀ ਕੁ ਸੁੱਕੂਗੀ ਓਨਾ ਕੁ ਮੈਸਾਂ ਦਾ ਦਾਣਾ ਹੋ ਗਿਆ। ਹੋਰ ਸੈਫੀ ਵੀ ਅੱਕਿਆ ਪਿਆ ਵੀ ਜਾਂਦੇ ਨਹੀਂ ਕਰਦੇ ਨਹੀਂ। ਬੇਲਾਂ ਤੱਕ ਪਾਣੀ ਪਹੁੰਚ ਗਿਆ ਹੋਊ?
ਉੱਤਰ ਗਿਆ ਨਾ ਹਜੇ ਤਾਂ।
ਇੰਨਾ ਤਾਂ ਨਹੀਂ ਉਤਰਿਆ ਹੋਣਾ। ਆ ਜਾ ਸੈਫੀ।
ਮੰਡੀ ਦਾ ਐਨ ਵਿੱਚ ਵਗ ਗਿਆ ਸਾਰੇ, ਬੰਦ ਹੋ ਗਿਆ ਉੱਧਰੋਂ ਮੋਟਰਸਾਈਕਲ।
ਪਿੰਦਰ ਕਹਿੰਦਾ ਜਾਂਦੇ ਹੋਏ ਤਾਂ ਅਸੀਂ ਵਧੀਆ ਵਗ ਗਏ, ਆਉਂਦੇ ਹੋਏ ਉਹਨਾਂ ਨੇ ਰੋੜੇ ਜਿਹੇ ਪੱਟ ਤੇ, ਮਸਾਂ ਆ ਗਏ।
ਹਾਂ ਹਾਂ, ਲੱਗ ਰਹੀ ਸੀ, ਹਾਂ, ਜਾਂਦੇ ਹੋਏ ਠੀਕ ਸੀਗਾ।
ਨਾ, ਸੰਗਤਾਂ ਤਾਂ ਦੇਖ ਲੈ ਕਿਵੇਂ ਬੈਠੀਆਂ ਨੇ। ਚੱਲ।
ਸੈਫੀ।
ਇਹ ਰੋਟੀ ਖਾ ਕੇ ਫਿਰ, ਸੈਫੀ ਤਾਂ ਹੁਣ ਆਜੂ ਮਗਰ ਆਪਣੇ।
ਹੁਣ ਜਾਂਦੀ ਨਹੀਂ ਇਹ?
ਇਹ ਰੋਟੀ ਖਾ ਕੇ ਜਾਊਗੀ।
ਆਹੋ।
ਘਟ ਗਿਆ ਹੁਣ ਤਾਂ ਬਹੁਤ ਨਾ।
ਉਹ ਬੱਕਰੀਆਂ ਨੇ ਉਹਦਾ
ਘਟ ਗਿਆ ਪਾਣੀ।
ਆਪਣਾ ਨਹੀਂ
ਖੁੱਲ ਕੇ ਘਟ ਗਿਆ ਹੁਣ। ਕਿੱਥੇ ਨੇ ਬੱਕਰੀਆਂ?
ਆ ਦੇ।
ਮੀਂਹ ਕਰਕੇ ਇਹਨਾਂ ਨੂੰ ਵਿਚਾਰੇ।
ਦੋ ਦਿਨ ਤੁਸੀਂ ਵੀ ਨਹੀਂ ਆਏ ਮੀਂਹ ਕਰਕੇ, ਹਨਾ? ਮੀਂਹ ਤੀ ਫਿਰ।
ਵਿੱਚੇ ਮਾਰੀ ਤੀ।
ਮੂਹਰੇ ਆ ਗਈ। ਉਹ ਦੇਖ ਕਿਵੇਂ ਖਾ ਰਹੀਆਂ।
ਦੇਖ।
ਇਹ ਕਹਿੰਦੇ ਐਂ ਖਾਂਦੀਆਂ ਨੇ, ਥੱਲੇ ਡਿੱਗੇ ਪੱਤੇ ਨਹੀਂ ਖਾਂਦੀਆਂ।
ਇਹ ਸਵਾਦ ਨਹੀਂ ਲੱਗਦੇ ਹੋਣੇ ਆ।
ਨਾ, ਉਹ ਇਹਨਾਂ ਨੂੰ ਉਹ ਆਗਾ, ਕਹਿੰਦੇ ਖਾਂਦੀ ਨਹੀਂ, ਪਤਾ ਨਹੀਂ ਕੀ ਚੱਕਰ ਆ।
ਤੂੰ ਡੇਗ ਨਾ ਦੀਂ ਮੈਨੂੰ।
ਨਾ, ਹੁਣ ਨੀ।
ਹਾਂ, ਹੁਣ ਨਹੀਂ ਡਿੱਗਦਾ ਕੀ ਹੈ।
ਗੱਡੀ ਦੀ ਵਧੀਆ ਆ ਤਾਂ ਵਧੀਆ ਆ, ਇੱਧਰ ਤਾਂ ਉਨੀ ਖੜਾ ਹਜੇ ਓਏ।
ਇਹ ਤਾਂ ਮਸੀਂ ਘਟੂਗਾ। ਇਹ ਤਾਂ ਉੱਤੋਂ ਤੋਂ ਲੰਮਣਾ ਹੀ ਨੰਗਿਆ ਇੰਨਾ ਕੀ।
ਇਹ ਤਾਂ ਘਟਿਆ ਥੋੜਾ ਜਿਹਾ।
ਆ ਤਾਂ ਘਟ ਗਿਆ।
ਥਾਂੋਂ ਘਟਿਆ।
ਆ ਤਾਂ ਘਟ ਗਿਆ, ਇੱਥੇ ਤੱਕ ਤੀ ਰਾਤ। ਉਰੇ ਤੱਕ ਤੀ ਕੱਲ੍ਹ ਜਦੋਂ ਅਸੀਂ ਆਏ।
ਇਹ ਤਾਂ ਉਹ ਬੋਰ ਵਾਲਾ ਸਾਰਾ ਨੰਗਾ ਹੋ ਗਿਆ।
ਅੱਛਾ, ਆ ਗਿਆ ਨਾ ਤੂੰ। ਹਾਂ।
ਆ ਗਿਆ ਸੈਫੀ, ਦੇਖ ਲੈ ਮੰਗਰ।
ਉਹ ਤੇਰੀ ਬੇ, ਤੂੰ ਤਾਂ ਮੋਟਰਸਾਈਕਲ ਨਾਲ ਪਹਿਲਾਂ ਆ ਗਿਆ।
ਇੱਧਰ ਦੀ ਆ ਗਿਆ।
ਹਾਂ, ਉਹ ਯਾਰ ਤਾਂ ਮੈਂ ਤਾਂ ਡੁੱਬ ਗਈ ਤੀ ਇੱਥੇ।
ਹੋਰ ਤੈਨੂੰ ਆਖਿਆ ਤਾਂ ਹੈ, ਇਹ ਤਾਂ ਪਾਣੀ ਚ ਮੈਂ ਤਾਂ
ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਤਾਂ ਭੁੱਲ ਗਈ ਸੀ ਵੀ ਇੱਥੇ ਖੂਹੀ ਹੈ।
ਪੱਕੀ ਖੂਹੀ ਆ।
ਨਹੀਂ, ਇਹਦੇ ਉੱਤੇ ਫਿਰ ਪੱਕਾ ਲੈਂਟਰ ਕਿਉਂ ਨਹੀਂ ਪਾਇਆ?
ਡਾਕਟਰ ਨੂੰ ਕਿਹਾ, ਮਿੱਟੀ ਦੀ ਭਰਤੀ ਆਲੇ ਦੁਆਲੇ ਤਾਂ ਇੱਧਰ ਤਾਂ ਹੀ ਆ। ਇਹ ਤੇ ਕਦੇ ਪਾਣੀ ਪਿਆ ਨਹੀਂ, ਐਤਕੀਂ ਪਹਿਲੀ ਵਾਰ ਚੜ੍ਹਿਆ ਤਾਂ ਵਿੱਚ।
ਹਾਂ, ਇੱਥੇ ਪਹਿਲੀ ਵਾਰ ਪਾਣੀ ਚੜ੍ਹਿਆ। ਕੱਲ੍ਹ ਤਾਂ ਇੱਥੇ ਹੈਗਾ ਤੀ ਬਹੁਤ ਪਾਣੀ, ਚੱਲ ਹੁਣ ਤਾਂ ਘੱਟ।
ਟਟੀਰੀਆਂ ਦੇਖ ਕਿਵੇਂ ਬੋਲ ਰਹੀਆਂ ਨੇ।
ਟਟੀਰੀਆਂ ਕੀ ਕਰਨ ਵਿਚਾਰੀਆਂ, ਸਾਰੇ ਆਂਡੇ ਉਂਡੇ ਇਹਨਾਂ ਦੇ ਹੋ ਗਏ। ਸੈਫੀ, ਮੈਂ ਤਾਂ ਵਿੱਚ ਹੀ ਵਗ ਗਈ ਤੀ ਇਹਦੇ। ਇੰਨੇ ਮੀਂਹ 'ਚ ਕਿਸੇ ਨੇ ਕੱਢਣੀ ਵੀ ਨਹੀਂ ਤੀ।
ਆ ਦੇ ਆ।
ਪੋਲਾ ਹੋਇਆ ਪਿਆ ਸਾਰਾ। ਗਾਹਾਂ ਤਾਂ ਜਾਇਆ ਨਹੀਂ ਜਾਣਾ ਬੇਲਾਂ ਤੱਕ ਤਾਂ। ਲੈ, ਉੱਥੇ ਕੀ ਕਰਨ ਜਾਣਾ, ਬੇਲਾਂ ਤਾਂ ਨੰਗੀਆਂ ਹੋ ਗਈਆਂ। ਹਾਏ, ਆ ਉਰੋਂ ਵੀ ਪੋਲਾ ਹੈ। ਇਹ ਤਾਂ ਭਾਈ ਕਿਤੇ ਵੀ ਜਾਣ ਦੀ ਜਗ੍ਹਾ ਹੈ ਨਹੀਂ। ਇਹ ਤਾਂ ਵਿੱਚ ਧੱਸਦੇ ਆ, ਉਰੇ ਤਾਂ ਆਪ ਪੋਲਾ ਹੈ। ਆ ਦੇ ਆ, ਉਰੇ ਪੈਰ ਧਰਿਆ ਤੀ, ਮੈਂ ਤਾਂ ਵਿੱਚ ਹੀ ਗਈ। ਲੈ।
ਇਹ ਤਾਂ ਆਹ ਚੀਜ਼ ਆ ਹੁਣ, ਇਹ ਘੱਟੋ ਘੱਟ 40-45 ਫੁੱਟ ਕੋਈ ਡੂੰਘੀ ਆ।
ਮੈਨੂੰ ਤਾਂ ਕਿਸੇ ਨੇ ਕੱਢਣਾ ਵੀ ਨਹੀਂ ਦੇਣਾ। ਹਾਏ, ਹੈਂ?
ਮੱਕੀ।
ਮੱਕੀ ਤਾਂ ਮਰ ਗਈ, ਮੱਕੀ ਕਿੱਥੇ ਬਚੂਗੀ ਹੁਣ? ਜਾ ਪੋਲਾ ਹੈਗਾ, ਗਾਹਾਂ ਨਾ ਜਾ।
ਓਏ ਕਾਹਨੂੰ ਆ, ਤੂੰ ਧਰਦੀ ਪੈਰ ਹੋ ਜੇ ਥਾਂ ਮੈਂ ਖੱਡਾਂ 'ਚ।
ਨਾ, ਖੱਡਾਂ 'ਚ ਕਿਉਂ, ਹੁਣ ਠੀਕ ਤਾਂ ਹੈਗਾ।
ਆ ਤਾਂ ਗਈ। ਜੇ ਅੱਜ ਰਾਤ ਨੂੰ ਵੀ ਨਿਕਲ ਜਾਂਦਾ।
ਫਿਰ ਬਚ ਹੈਂ?
ਤਾਂ ਘਟ ਗਿਆ ਤੂੰ। ਪਹੀ ਚ ਤਾਂ ਘਟ ਗਿਆ।
ਇਹ ਖੁੱਲ੍ਹੀ ਹੋਈ ਮੈਨੂੰ ਲੱਗਦਾ ਭੜੋਲੀ ਇਹਨਾਂ ਦਾ ਦੁਪਹਿਰੇ ਖੁੱਲ੍ਹੀ ਆ ਉਹ। ਦੁਪਹਿਰੇ ਖੁੱਲ੍ਹੀ ਆ, ਫਿਰ ਹੁਣ ਉਹਦੇ ਨਾਲ ਤਾਂ ਪਿਆ ਹੋ ਜੂ ਉਹ। ਹਾਂ, ਉਹ ਪਹੀ ਚੋਂ ਵੀ ਘਟ ਗਿਆ, ਇੰਨਾ ਕੁ ਰਹਿ ਗਿਆ ਨਾ। ਸੈਫੀ ਝਾਕਦਾ ਟਟੀਰੀਆਂ ਕਨੀ, ਫੜ ਲੇਗਾ ਇਹਨਾਂ ਨੂੰ? ਆ ਆਈਂ ਜਾਏਗਾ ਵਿੱਚ ਦੀ?
ਹੋਰ ਐ ਇਹਨੂੰ ਕਿਹੜਾ ਪਾਣੀ ਆਇਆ ਨਾ। ਆਇਆ ਚੱਲਣਾ।
ਮੈਂ ਉੱਥੇ ਕਿੱਥੇ ਜਾਊਂ, ਮੈਂ ਕੱਪੜੇ ਭਰ ਜਾਣਗੇ।
ਆ ਜਾ ਸੈਫੀ, ਚੱਲੀਏ, ਦੇਖੀ ਜਾਓ।
ਠੰਡਾ ਠੰਡਾ ਪਿਆ ਓਏ।
ਚੱਪਲਾਂ ਕੱਢ ਕੇ ਆਉਣਾ ਪਊ।
ਹਾਂ।
ਮੈਂ ਤਾਂ ਕਹਿੰਦੀ ਚੱਪਲ ਪਾ ਕੇ। ਸੈਫੀ ਲਿਬੜੂ ਨਾਲ।
ਇਹ ਕੱਢ ਦੋ। ਫਿਰ ਕਹਿੰਦਾ ਇਹ ਤਾਂ ਆਉਣੀ ਆ ਇਹਨੇ ਤਾਂ।
ਮੇਰੇ ਲਵੇ ਖੜਾ ਰਹਿੰਦਾ ਇਹ।
ਇਹ ਤਾਂ ਆਊਗਾ। ਡੱਡੀ ਦੀ ਦੇਖੀ ਉੱਥੇ ਬੱਚਾ ਬਚਾ ਦਾ।
ਹੋਰ।
ਵਿੱਚ ਤਰ ਗਿਆ। ਉਹਦੇ ਕੱਲ ਤੋੜੀ ਨਹੀਂ ਤੋੜ ਲਿਆਂਗਾ ਪਰਸੋਂ ਆਪਾਂ।
ਪਰਸੋਂ ਤੋੜੀਆਂ ਦੀਆਂ। ਹਾਏ।
ਉਹਦੇ ਵਿੱਚ ਬੈਠਾ ਸੀ, ਹੁਣ ਤਾਈਓ ਉਹ ਕਰ ਰਹੀ ਆ। ਆ ਵੀ ਜਾਊ ਆਪਣਾ।
ਤਿਲਸਦਾ। ਉਹ ਹੁਣ ਤੂੰ ਕਲਗੀਆਂ ਵਾਲੇ ਰੁੜ ਗਏ, ਤੂੰ ਬੂਟਿਆਂ ਨੂੰ ਰੋਣਾ।
ਨਹੀਂ, ਇਹ ਤੇ ਸਪਰੇਅ ਵੱਜੀ ਹੋਈ ਆ, ਹੁਣ ਤਾਂ ਕਾਹਨੂੰ ਹੁਣ। ਸਪਰੇਅ ਨੇ ਤਾਂ ਬਾਹਲਾ ਉਹ ਕਰਤਾ।
ਛਪਲ ਛਪਲ ਛਪਲ। ਪਹਿਲੀ ਵਾਰ ਆਇਆ ਪਹੀ ਚ ਪਾਣੀ ਨਾ।
ਆ ਤਾਂ ਫਿਰ ਵੀ ਠੀਕ ਆ, ਉੱਥੇ ਮੋਟਰ ਲਵੇ ਦੇਖਣਾ ਇੰਨਾ ਨਾਲ ਜਾਂਦਾ।
ਹਾਂ, ਅੱਧਾ ਬੰਦਾ ਵਿੱਚ ਜਾਂਦਾ। ਕੱਲ ਤਾਂ ਬੇਲਾਂ ਦੀਂਦੀਆਂ ਨਹੀਂ ਤੀ।
ਆ ਤਾਂ ਉੱਚੇ ਚ ਖੜੇ ਆ ਆਪਾਂ ਬਹੁਤ। ਆਹ ਲੈਵਲ ਆਪਣਾ ਉਹ ਪਹੀ ਤੋਂ ਉਹ ਆ, ਦੇਖ ਲਾ ਰੋੜੀ ਦਾ ਹਿਸਾਬ ਠੀਕ ਆ ਜਾਣਾ। ਜਦੋਂ ਆ ਇੰਨਾ ਉੱਚਾ ਲੱਗਦਾ ਘਰ ਤਾਂ ਆਪਣੇ ਐ ਲੱਗਦਾ ਵੀ ਨੀਵੇਂ ਚ ਨੇ।
ਆ ਕੱਖਾਂ ਦਾ ਆਪਣਾ ਸਰ ਗਿਆ ਅੱਜ ਬਸ।
ਆਪੇ ਵੜ ਲਾਂਗੇ।
ਪਾਣੀ ਦਾ ਖੜਾ ਇੱਥੇ ਖੜਾ।
ਵੱਢਣੇ ਔਖੇ ਨੇ।
ਹੋਰ ਚੱਲ।
ਪਾਣੀ ਚ ਤਾਂ ਠੀਕ ਆ।
ਇੱਧਰ ਗਾਹਾਂ ਤਾਂ ਪਾਣੀ ਜ਼ਿਆਦੇ ਆ ਬਈ।
ਕਿੰਨਾ ਕੁ ਚੱਲਦਾ ਉਹ ਆਹ ਸਾਰੇ ਪਾਣੀ ਦੀ ਇਹਦੇ ਉੱਤੇ।
ਹਾਂ, ਆ ਤਾਂ ਹੈ ਸੈਫੀ ਵੀ ਸਫਲ ਸਫਲ ਕਰਦਾ ਹੁੰਦਾ।
ਇਹਦੇ ਉੱਤੇ ਵੀ ਸੀ। ਆਇਆ ਨਹੀਂ ਸੀ ਉਹ, ਇਹ ਅੱਜ ਆਇਆ।
ਹਾਂ।
ਦੋ ਦਿਨ ਉੱਥੇ ਪੱਖੇ ਨਹੀਂ ਆਉਂਦਾ ਸੀ।
ਸੈਫੀ ਆਏ ਉਰੇ ਤੇ ਤਿਲਸਣ ਵਾਲੀ ਹੋ ਰਹੀ ਹੈ।
ਫਿਰ ਤਾਂ ਉਤਰਿਆ ਯਾਰ ਪਾਣੀ।
ਹੋਰ ਕਿੰਨਾ ਤਾਂ ਨਿਕਲ ਗਿਆ।
ਆਹ ਕੋਠੇ 'ਚ ਕੱਲ ਇਹਦੇ ਬਰਾਬਰ ਸੀ।
ਇਹਦੇ ਅੰਦਰ ਜਿਹੜੀ ਕਣਕ ਦੀ ਭਿੱਜ ਗਈ ਉਹ।
ਸਾਰੀ ਭਿੱਜ ਗਈ ਉਹਦਾ।
ਚੱਲ ਆ ਤਾਂ ਸਾਰਾ ਕੁ ਭਰਿਆ ਪਿਆ ਸੀ ਕੱਲ ਤਾਂ।
ਆ ਵੀ ਬੋਰ ਨੰਗਾ ਹੋ ਗਿਆ। ਕੱਲ ਇਹ ਤੇ ਮਿੱਟੀ ਲਾ ਕੇ ਗਿਆ ਸੀ, ਇਹ ਤੇ ਸਾਰੇ ਇੱਥੇ ਤੱਕ ਸੀ ਪਾਣੀ।
ਪਹੀ ਦਾ ਕੀ ਹਾਲ ਹੋਇਆ ਹੈ।
ਆ ਜਾ ਮਿੱਟੀ ਲਾਈ ਆ ਇਹਦੀ। ਇੱਧਰ ਤਾਂ ਹੈਗਾ ਹਜੇ ਵੀ, ਜੀਰੀ ਚ ਵੜ ਕੇ ਦਿਖਾ।
ਟੋਬਾ ਬਣਿਆ ਪਿਆ। ਬਸ ਜੀਰੀ ਚ ਦੀਂਦਾ ਤਾਂ ਹੈਗਾ।
ਨਾ, ਥੱਲੇ ਆਪਣੀ ਜੀਰੀ ਆਹੀ ਨਹੀਂ ਆ ਵੀ। ਇਹ ਤੇ ਪਾਣੀ ਸਭ ਤੋਂ ਜ਼ਿਆਦਾ ਇਹੀ ਜੀਰੀ ਦਾ ਖਤਰਾ।
ਹੋਰ।
ਇਹ ਆ ਡਰ ਲੱਗਦਾ ਇਹ ਚ ਵੀ।
ਕਿਉਂ ਵੜਦਾ ਵੇ ਤੂੰ?
ਦੇਖ।
ਬੂ ਮੈਂ ਮਰ ਜਾ।
ਇੰਨਾ ਨਾ ਪਾਣੀ ਆ ਦੇਖ।
ਇਹ ਹੈਗਾ 2 ਫੁੱਟ।
ਇਹ 3-4 ਫੁੱਟ ਆ, ਦੋ ਆ ਤਾਂ 2 ਫੁੱਟ ਤਾਂ ਬਾਹਣ ਦੀ ਫਰਕ ਆਪਣਾ। ਗੋਡਿਆਂ ਤੋਂ ਵੀ ਇੱਥੇ ਆ ਗਿਆ।
ਉੱਪਰ ਆ ਗਿਆ ਪਾਣੀ ਹੁਣ।
ਇਹ ਚ ਜ਼ਿਆਦੇ ਆ।
ਚੱਲ ਦੇਖੀ ਜਾਊ ਹੁਣ ਫਿਰ। ਜਿੱਥੇ ਟਾਂਡਿਆਂ ਦੀਆਂ ਉੱਥੇ ਭਾਂਡਿਆਂ ਦੀਆਂ, ਜਿੱਥੇ ਸਾਰਾ ਉਹ ਆਉਂਦਾ ਹਰਦੀਪ ਸਿੰਘ।
ਉਹ ਕਰਦਾ ਕੰਜਰੀ ਦਾ ਤੇਰਾ ਤਾਂ ਵੀ ਕੌਣ ਆਉਂਦਾ ਤੁਰਿਆ ਦੇ।
ਸਿਆਣ ਲਿਆ ਨੇ।
ਅੱਜ ਆ ਹੀ ਗਿਆ ਪਤਾ ਲੈਣਾ ਹੈ।
ਬੂ
ਦੇਖੀ ਦੇਖੀ, ਤੇਰੇ ਬੋਲ ਤੋਂ ਬੋਲ ਤੋਂ।
ਲੈ।
ਲੈ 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 ਲੈ। ਇਹ ਇਹ ਵੀ ਨਹੀਂ ਭੁੱਲਿਆ ਨਾ ਉਹ ਹਰਦੀਪ ਕਮਾਲ ਆ ਯਾਰ ਹਨਾ।
ਨਹੀਂ ਮੈਂ ਮਰ
ਇੰਨਾ ਦਾ ਪਾਣੀ ਤੂੰ ਹੀ ਨਹੀਂ ਭੱਜਿਆ ਇਹ।
ਇਹ ਤੈਨੂੰ ਦੇਖ ਕੇ ਕਰ ਰਿਹਾ।
ਦਾ ਮਰਨ ਹੋ ਤੇਰੀ ਭੈਣ ਦੇ ਨੱਕਣ ਦੀ।
ਕੱਲ ਦਾ ਬਾਹਲਾ ਸੀ, ਅੱਜ ਦਾ ਘਟ ਗਿਆ ਬਹੁਤ ਪਾਣੀ।
ਕਹਿੰਦਾ ਠੀਕ ਆ ਉਹ ਜੀਰੀ। ਸਾਰੀਆਂ ਲੋਕਾਂ ਦੀ ਜੀਰੀ ਨਾਲ ਪਾਣੀ ਦਾ ਵੇਚਦਾ ਬਹੁਤ ਭੈੜਾ ਆ ਗਿਆ।
ਬਾਹਲਾ ਭੈੜਾ, ਹਾਂ।
ਹੈਂ?
ਇਹ ਉਦੋਂ ਮੈਂ ਕੱਖ ਕੱਢਦਾ ਸੀ, ਮੈਂ ਸਪਰੇਅ ਕਰ ਲੈਣ ਜਾਣਾ ਤੈਨੂੰ ਤਾਈਓ ਫੋਨ ਲਾਇਆ ਮੈਂ ਤਿੰਨ ਚਾਰ ਵਾਰੀ।
ਮੈਂ ਤਾਂ ਹੀ ਦੇਖਣ ਆਇਆ ਸੀ।
ਥੱਲੇ ਬਾਹਲਾ ਮੇਰਾ।
ਥੱਲੇ ਹੈਗਾ।
ਕੱਲ ਇੱਥੇ ਸਾਰੇ ਪਾਣੀ ਪਿਆ ਦੇ। ਉਹ ਤੌੜੇ ਚ ਆ, ਉਹ ਮਿੱਟੀ ਲਾ ਕੇ ਗਿਆ ਜਿੱਥੇ ਮੈਂ ਅੱਧਾ ਫੁੱਟ ਫੁੱਟ ਸੀਗਾ।
ਉਹਦੇ ਬੋਰ ਲਵੇ ਮਿੱਟੀ ਮੁੱਟੀ ਲਾ ਦਿੰਦਾ ਸਮਾਰ ਕੇ।
ਲਾਤੀ ਦੀ, ਉਹ ਦੇਖ।
ਕਿਤੇ ਬੋਰ 'ਚ ਪਾਣੀ ਪਾ ਜਾ ਹੋਰ ਕਰਦੇ ਕਦੇ।
ਨਾ ਪਿਆ ਨਹੀਂ। ਆਹ ਦੇਖ।
ਮੈਂ ਵੀ।
ਆ ਕੱਲ ਉਰੇ ਇਹ ਤਾਂ ਲਾ ਗਿਆ ਸੀ, ਇਹ ਆ ਉਰੇ ਆ ਚੀਜ਼ ਮਾੜੀ ਜਿਹੀ ਨੰਗੀ ਦੇ ਇੰਨੀ ਕੁ। ਇੱਧਰ ਆ ਤੇ ਇੱਥੇ, ਫਿਰ ਮੈਂ ਚੇਪੇ ਲਾ ਕੇ ਸਾਰਾ।
ਲਵੇ ਲਵੇ ਲਾ ਲਾ ਕੇ ਤਿੰਨ ਚਾਰ ਪੇਡਾਂ ਸਾਰੇ ਖਤਮ ਕਰ ਦੂੰ, ਥੱਲੇ ਪੈ ਜੂ ਪੇਡਾ।
ਆ ਦੇ ਨਾਲ ਇਹ ਕੱਲ ਹੈ ਹੀ ਨਹੀਂ ਸੀ ਪਰਸੋਂ ਐਤਵਾਰ ਨੂੰ।
ਮੇਘੂ ਦਾ ਸਾਡਾ ਦਸ ਹੋਰਾਂ ਨੂੰ ਕਰ ਰਿਹਾ।
ਹਾਂ।
ਲਓ ਜੀ, ਪਾਣੀ ਤਾਂ ਆਪਣੇ ਘਟ ਗਿਆ, ਪਰ ਸਾਡੇ 2 ਕਿੱਲਿਆਂ 'ਚ ਪਾਣੀ ਬਹੁਤ ਜ਼ਿਆਦਾ ਹੈ। 4 ਫੁੱਟ ਪਾਣੀ ਪਿਆ ਹਜੇ। ਜੇ ਅੱਜ ਰਾਤ ਤੱਕ ਉਤਰ ਗਿਆ, ਫੇਰ ਤਾਂ ਫੇਰ ਸੈੱਟ ਆਊਗਾ। ਹੁਣ ਆਪਾਂ ਚੱਲਦੇ ਹਾਂ, ਸਰਦਾਰ ਜੀ ਉੱਧਰ ਦੂਜੀ ਜੀਰੀ ਦੇਖਣ ਬਾਗੇ, ਮੈਨੂੰ ਟਾਈਮ ਲੱਗ ਜੂ। ਮੈਨੂੰ ਉੱਥੋਂ ਅਮਰੂਦ ਮਿਲ ਗਿਆ ਇੱਕ, ਮੈਂ ਅਮਰੂਦ ਖਾਣ ਲੱਗ ਗਈ, ਇੱਕ ਦੋ ਹੀ ਰਹਿੰਦੇ। ਸੈਫੀ ਵੀ ਨਾਲ ਹੀ ਫਿਰਦਾ, ਸਪਲ ਸਪਲ ਕਰਦਾ। ਇਦੋਂ ਅੱਗੇ ਮੈਂ ਜਾ ਨਹੀਂ ਸਕਦੀ, 4 ਫੁੱਟ ਪਾਣੀ ਹੈ, ਮੈਂ ਉੱਥੇ ਡੁੱਬ ਜੂੰਗੀ। ਲਓ ਜੀ, ਪਾਣੀ ਦੇ ਵਿੱਚੋਂ ਮੈਂ ਨਿਕਲ ਕੇ ਆ ਗਈ ਤੇ ਇੱਥੇ ਨਾ ਉਹ ਸੁੱਕਾ ਹੈਗਾ, ਪਾਣੀ ਹੈ ਨਹੀਂ ਤੇ ਉੱਚਾ ਜਿਹਾ ਥਾਂ ਸੀ। ਮੈਂ ਦੋਨੇ ਪੈਰ ਧਰੇ, ਮੇਰੇ ਦੋਨੇ ਲੱਤਾਂ ਵਿੱਚ ਗਈਆਂ, ਮੈਂ ਤਾਂ ਬਹਿ ਗਈ ਜਰਕਦੇ ਨੇ ਤਾਂ ਬਚ ਗਈ। ਸਾਰੇ ਕੱਪੜੇ ਲਿਬੜ ਗਏ, ਬਿਨਾਂ ਕੂਈ ਤੋਂ ਤਾਂ ਬਚ ਗਈ ਤੀ। ਇੱਧਰੋਂ ਨਾ ਉਹ ਚੂਹਿਆਂ ਦੀ ਮਿੱਟੀ ਕੱਢੀ ਹੋਈ ਤੀ, ਪੋਲਾ ਹੋਇਆ ਪਿਆ ਤੀ। ਦੋਨੇ ਪੈਰ ਵਿੱਚ ਗਏ, ਸਾਰੇ ਕੱਪੜੇ ਲਿਬੜ ਗਏ। ਹੁਣ ਆਪਾਂ ਚੱਲਦੇ ਹਾਂ ਘਰ ਨੂੰ ਜੀ। ਉਹ ਆਉਂਦਾ ਛੋਟਿਆ, ਆ ਜਾ, ਆ ਜਾ। ਦੇਖੀ, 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 ਕਰਦੇ ਇੱਧਰ ਆ ਗਿਆ, ਦੇਖ ਨਾ ਦੀ।
ਲੈ ਲੈ, ਚੰਬਲ ਰਿਹਾ ਹੁਣ।
ਆ ਜਾ।
ਚੰਬਲਿਆ ਹੋਇਆ। ਚੱਲ, ਚੱਲ, ਚੱਲ।
ਮੈਂ ਕੂਈ ਚ ਡਿੱਗ ਗਈ ਤੇ ਤੇਰਾ ਡੈਡੀ ਫੜ ਕੇ ਕੱਢ ਕੇ ਲਿਆਇਆ, ਸਾਰੇ ਕੱਪੜੇ ਲਿਬੜ ਗਏ, ਆਹ ਦੇਖੋ।
ਦੜਾਏ ਵੱਜੀ।
ਉਹਨਾਂ ਦੇ ਉਹ ਥੰਬਿਆਂ ਜਾਂਦੇ।
ਓਏ, ਓਏ, ਓਏ।
ਚੱਲ, ਚੱਲ, ਮੈਂ ਤਾਂ ਪਹਿਲੀ ਬਥੇਰੀ ਖਾਈ।
ਪਰ ਆ ਜਾ।
ਚੱਲ ਬਈ ਸਭੀ, ਨਹਾਈਏ ਹੁਣ ਆਪਾਂ। ਕੰਮ ਵਧਾਤਾ ਹੋਰ। ਹੋਰ ਕੱਪੜੇ ਸਾਰੇ ਲਿਬੜ ਗਏ ਹੁਣ ਤਾਂ ਪਾਏ ਤੇ। ਉਹ ਮਹਾਂ ਕਿਤੇ ਕੂਲਰ ਆ।
ਤੁਸੀਂ ਦੇਖ ਕੇ ਉੱਚੇ ਦਾ, ਉੱਚੇ ਦਾ ਦਬਦਾ ਹੁੰਦਾ ਵਾ ਕਦੇ ਵਾਸਤੇ ਵੀ।
ਮੈਂ ਕੱਲ ਤਾਂ ਅਸੀਂ ਬਚ ਕੇ ਆ ਗਏ, ਅੱਜ ਡੇਗ।
ਫਿਰ ਡਿੱਗ ਨਹੀਂ, ਜਿਵੇਂ ਹੁਣ ਨੀਵੇਂ ਚ ਪਾਣੀ 'ਚ ਪੈਰ ਧਰੇ।
ਪਾਣੀ ਤਾਂ ਉੱਥੇ ਹੈ ਹੀ ਨਹੀਂ ਤੀ, ਸੁੱਕਾ ਆ ਗਿਆ ਸੀ।
ਕੱਲ ਬੋਰ ਤੇ ਆਏ ਪੈਰ ਧਰ ਕੇ ਉੱਧਰੋਂ ਬੀੜੀ ਤੇ ਦੂਜੀ ਦੇ ਧਰੇ ਹੋਏ ਨੇ, ਉੱਥੇ ਤੇ ਨਹੀਂ ਪੈੜਾਂ ਨੇ ਉਹ।
ਉਹ ਹਾਂ, ਮੇਰੀ ਹੀ ਨੇ, ਮੈਂ ਹੀ ਤੀ, ਹੋਰ ਤਾਂ ਕੋਈ ਉਤਰੇ ਨਹੀਂ। ਨਾ, ਵਿੱਚ ਨਹੀਂ ਦਬੀ ਉੱਥੇ।
ਤੈਨੂੰ ਪਤਾ ਨਹੀਂ ਲੱਗਿਆ, ਉਹ ਇਦੋਂ ਬਾਅਦ ਪੈ ਹੋਣ ਲੱਗ ਗਿਆ।
ਚੱਲ ਚੰਗਾ।